ਅਸੀਂ ਭੱਜਣ ਵਾਲਿਆਂ ਚੋਂ ਥੋੜੀ ਆ, ਅਸੀਂ ਪੰਜਾਬੀ ਆ। ਮੈਂ ਕਿਹਾ ਮੈਂ ਸਾਹਮਣਾ ਕਰਦਾ, ਜਾ ਕੇ ਦੇਖਦੇ ਕਿਹੜਾ ਮਤਲਬ। ਫਿਰ ਅੱਖਾਂ 'ਚ ਅੱਖਾਂ ਪਾ ਕੇ ਜਦੋਂ ਦੇਖੀਆਂ, ਫਿਰ ਜਦੀ ਕਹਿਤਾ ਵੀ ਹੋਮ ਮਿਨਿਸਟਰ ਕੋਲ ਮੈਂ ਚੱਲਿਆ ਮਿਲਣ।
ਸਰ, ਸਾਹਮਣੇ ਸਾਹਮਣੇ ਦੇਖ ਲਓ ਸਰ। ਪਰ ਬਿੱਟੂ, ਜਿਹੜੀ ਨਕਲੀ vidhan sabha ਬਣਾ
ਪਰ ਪ੍ਰਤਾਪ ਬਾਜਵਾ ਨੇ
ਪਰ ਬਾਰ
ਮੇਰੀ ਗੱਲ ਉਹ ਟੈਲੀਫੋਨ ਤੇ ਗੱਲ ਨਾ ਛੱਡੋ, ਮੇਰੀ ਤੁਹਾਡੇ ਸਾਹਮਣੇ ਗੱਲ ਹੋ ਰਹੀ, ਦੱਸੋ ਕੀ ਕਹਿਣਾ ਹੈ?
ਪਰ ਬਾਰਾਂ ਹਜ਼ਾਰ ਕਰੋੜ ਰੁਪਏ ਦਾ ਹਾਲੇ ਤੱਕ ਪੰਜਾਬ ਦੀ ਜਨਤਾ ਨੂੰ ਸਮਝ ਨਹੀਂ ਆ ਰਹੀ।
ਕੀ ਖਾ ਗਏ? ਹਾਂ,
ਉਹ ਤਾਂ ਕਹਿੰਦੇ ਖਾਧਾ ਨਹੀਂ ਹੈਗਾ।
ਇਹ ਖਾ ਲੈ, ਹੱਦ ਹੋ ਗਈ। ਜਿਹੜੇ ਗੋਲ ਢਿੱਡ ਹੋਏ ਆ ਬਾਨਵੇਂ ਤਰਾਨਵੇਂ ਦੇ, ਉਹ ਐਵੇਂ ਥੋੜੀ ਹੋ ਗਏ। ਉਹ ਸਾਰਾ ਜਿਹੜਾ ਬਾਰਾਂ ਹਜ਼ਾਰ ਕਰੋੜ ਰੁਪਈਆ ਉਹ ਖਾ ਗਏ। ਇਸ ਕਰਕੇ ਅੱਜ ਵੀ ਹੋਮ ਮਿਨਿਸਟਰ ਸਾਹਿਬ ਨੂੰ ਉਹ ਬੇਨਤੀ ਹੋਮ ਪੀਐਮਓ ਨੇ ਪ੍ਰਾਈਮ ਮਿਨਿਸਟਰ ਚੀਫ ਮਿਨਿਸਟਰ ਸਾਹਿਬ ਨੂੰ ਕੀਤੀ ਵੀ ਪਹਿਲਾਂ ਸਾਰੇ ਅੰਕੜੇ, ਜਿਹੜੀਆਂ ਟੀਮਾਂ ਆ ਕੇ ਤਿੰਨ ਤਿੰਨ ਦਿਨ ਉਰੇ ਘੁੰਮਦੀਆਂ ਰਹੀਆਂ, ਮੰਤਰੀ ਘੁੰਮਦੇ ਰਹੇ, ਉਹ ਸਾਰੀਆਂ ਜਿਹੜਾ ਡਾਟਾ ਏ ਉਹ ਹੋਮ ਮਿਨਿਸਟਰੀ ਕੋਲ ਆ, ਕਿਉਂਕਿ ਜਿਹੜੀ ਟੀਮ, ਚਾਹੇ ਉਹ ਜਲ ਸ਼ਕਤੀ ਮਿਨਿਸਟਰੀ ਸੀ, ਚਾਹੇ ਉਹ ਪਾਵਰ ਮਿਨਿਸਟਰੀ ਸੀ, ਚਾਹੇ ਉਹ ਐਗਰੀਕਲਚਰ ਮਿਨਿਸਟਰੀ ਸੀ, ਚਾਹੇ ਫਾਈਨਾਂਸ ਮਿਨਿਸਟਰੀ ਸੀ, ਉਹਦੀਆਂ ਟੀਮਾਂ ਦਾ ਸਾਰਾ ਭੇਜਣ ਦਾ ਕੰਮ ਉਹ ਹੋਮ ਮਿਨਿਸਟਰੀ ਦਾ ਸੀ। ਤੇ ਹੁਣ ਅੱਜ ਇਸ ਗੱਲ ਤੇ ਸੀਐਮ ਸਾਹਿਬ ਨੇ ਔਨ ਫਲੋਰ ਆਫ ਹਾਊਸ ਇਹ ਗੱਲ
ਵੱਧ ਫੰਡਾਂ ਦੀ ਵੀ
ਪਰ
ਕਹੀ ਆ।
ਮੰਗ ਕਰ ਰਹੇ ਨੇ, ਕਹਿੰਦੇ ਰਿਲੀਫ ਚਾਹੀਦਾ,
ਪਰ ਬਿੱਟੂ ਤੇ ਇੱਕ ਤਰਫ
ਅਰੇ ਮਿਲਣ ਤਾਂ ਸਹੀ,
ਸਪੈਸ਼ਲ ਪੈਕੇਜ ਦਿਓ।
एक तरफ भाज एक मिनट, आपके एमएलए यहाँ क्यों नहीं आए?
ਹੁਣ ਕੱਲ ਜਾਣ ਤਾਂ ਸਹੀ। ਪਹਿਲਾਂ ਆ ਸੈਸ਼ਨ 'ਚ ਡਰਾਮਾ। ਇਹ ਤਾਂ ਇਹ ਤਾਂ ਇੱਕ ਬਿਊਟੀ ਆ, ਇਹ ਤਾਂ ਇੱਕ ਲੋਕਤੰਤਰ ਦੇ ਵਿੱਚ ਹਰ ਦਾ ਅਧਿਕਾਰ ਆ। ਕੋਈ ਮੀਡੀਆ ਰਾਹੀਂ ਗੱਲ ਕਹਿੰਦਾ ਏ, ਕੋਈ ਜਦੋਂ ਮਿੰਟੀ ਤੁਸੀਂ ਤੁਸੀਂ ਇਹ ਦੇਖੋ, ਮੈਂ ਕਹਿਣਾ ਚਾਹੇ ਨੰਬਰ ਕਿੰਨੇ ਵੀ ਆ। ਅੱਜ ਮੈਂ ਸਵੇਰੇ ਹੀ ਸੁਣ ਰਿਹਾ ਸੀ, ਸਪੀਕਰ ਸਾਹਿਬ ਨੇ ਉਹਨਾਂ ਨੂੰ ਮਿੰਟ ਦੋ ਦਿੱਤੇ ਆ। ਦੋ ਮਿੰਟ ਦੇ ਵਿੱਚ ਤੁਸੀਂ ਦੱਸੋ ਕੀ ਗੱਲ ਕੀਤੀ ਜਾ ਸਕਦੀ ਆ? ਇਹ ਤਾਂ ਲੋਕਾਂ ਦਾ, ਇਹ ਇੱਥੇ ਪਾਰਟੀ ਥੋੜੀ ਦੇਖਣੀ ਚਾਹੀਦੀ ਹੈ। ਇੱਥੇ ਸਾਰੇ ਮੰਤਰੀ ਬੋਲੇ ਆ, ਸਾਰੇ ਮੰਤਰੀ ਬੋਲੇ ਆ ਵੀ ਅਸੀਂ ਆਪ ਦੇਖ ਲਾਂਗੇ ਜੀ, ਸਾਨੂੰ ਨਹੀਂ ਲੋੜ। ਪੰਜਾਬ ਦੇਸ਼ ਦਾ ਹਿੱਸਾ ਨਹੀਂਗਾ ਤੇ ਪੰਜਾਬ ਦੇ ਪੰਜਾਬ ਦੇ ਲੋਕਾਂ ਦਾ ਦਿੱਲੀ ਤੇ ਸੈਂਟਰ ਤੇ ਹੱਕ ਨਹੀਂਗਾ?
फिर सीधा पैसा आ जाना चाहिए फिर, यदि सरकार बोल रही है कि हमें नहीं जरूरत।
ਮੈਂ ਕਹਿੰਦਾ ਮੈਂ ਮੈਂ ਇਸ ਗੱਲ 'ਚ ਮੈਂ ਨਹੀਂ ਪੈਂਦਾ। ਇਹ ਕੀ ਬੋਲਦੇ, ਇਹਨਾਂ ਦੇ ਨਾਲ ਕੀ ਫਰਕ ਪੈਂਦਾ ਏ? ਅਸੀਂ ਪੰਜਾਬ ਦੇ ਲੋਕਾਂ ਦਾ ਦੇਖਣਾ ਏ। ਇਹ ਇਹ ਤਾਂ ਇਹ ਤਾਂ ਇਹ ਤਾਂ ਇੱਕ ਮਿੰਟ, ਇਹ ਤਾਂ ਚਾਹਣਗੇ ਨਾ ਆਵੇ, ਪੰਜਾਬ ਦੇ ਲੋਕਾਂ ਦਾ ਇਹੀ ਬੁਰਾ ਹਾਲ ਹੁੰਦਾ ਰਹੇ।
ਬਿੱਟੂ ਜੀ, ਉਹ ਕਹਿ ਰਹੇ ਨੇ ਦੋ ਹਜ਼ਾਰ ਉੱਨੀ ਦੇ
ਲੇਕਿਨ ਉਹਨਾਂ ਨੇ ਤੰਜ ਕੱਸ
ਇੱਕ ਗੱਲ, ਇੱਕ ਮਿੰਟ, ਇੱਕ ਹੋਰ ਗੱਲ ਕਹੀ, ਇੱਕ ਹੋਰ ਗੱਲ ਕਹੀ। ਜਦੋਂ ਭਗਵੰਤ ਮਾਨ ਸਾਹਿਬ ਨੇ ਕਿਹਾ ਵੀ ਸਾਰਾ ਪੰਜਾਬੀ ਦੁਨੀਆ 'ਚ ਤਰੱਕੀ ਕਰ ਰਿਹਾ, ਹਰ ਸੂਬੇ 'ਚ ਪੰਜਾਬੀ ਤਰੱਕੀ ਤਰੱਕੀ ਕਰ ਰਹੇ ਆ ਜਾ ਕੇ, ਤੇ ਪੰਜਾਬ ਦੇ ਵਿੱਚ ਕਿਉਂ ਨਹੀਂ ਪੰਜਾਬੀ ਤਰੱਕੀ ਕਰ ਰਹੇ? ਕਿਉਂਕਿ ਤੁਸੀਂ ਬੈਠੇ ਹੋ, ਤੁਹਾਡੀ ਸਰਕਾਰ ਬੈਠੀ ਆ ਉਰੇ, ਪੰਜਾਬ ਦੇ ਸਰਕਾਰ ਆਮ ਆਦਮੀ ਦੀ ਆ, ਤਾਂ ਪੰਜਾਬੀ ਤਰੱਕੀ। ਪੰਜਾਬ ਸੁਨੇਹਾ ਦੇਣ ਆਇਆ ਸੀ, ਉਹਨਾਂ ਨੇ ਇਹ ਗੱਲ ਕਹਿਤੀ ਆ ਵੀ ਭਾਈ ਜਿਹੜੀਆਂ ਟੀਮਾਂ ਸਾਡੇ ਆਈਆਂ ਸੀ, ਕਿਉਂਕਿ ਅਸੀਂ ਪੰਜਾਬ ਲਈ ਆ, ਇਹਨਾਂ ਲਈ ਨਹੀਂ, ਪੰਜਾਬ ਲਈ ਆਏ ਸੀ। ਤੇ ਸਪੈਸ਼ਲ ਇਹ ਅਸੀਂ ਕਿਹਾ ਗਿਆ ਵੀ ਪ੍ਰਾਈਮ ਮਿਨਿਸਟਰ ਜੋ ਟਾਈਮ ਤੁਸੀਂ ਲੈ ਰਹੇ ਹੋ, ਕਿਉਂਕਿ ਟੀਮਾਂ ਗ੍ਰਹਿ ਮੰਤਰੀ ਦੀਆਂ ਆਈਆਂ ਸੀ, ਹੋਮ ਮਿਨਿਸਟਰੀ ਦੀਆਂ ਆਈਆਂ ਸੀ, ਤੇ ਅੱਜ ਹੁਣ ਉਹਨਾਂ ਨੇ ਬੋਲਦੇ ਆ ਗਏ ਆ ਲਾਈਨ ਤੇ ਵੀ ਕੱਲ ਮੈਂ ਪੰਜਾਬ ਦੇ ਚੀਫ ਮਿਨਿਸਟਰ ਨਾਤੇ ਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੂੰ ਮਿਲਣ ਚੱਲਿਆ ਏ। ਉਹਨਾਂ ਕੋਲ ਆਪਣੇ ਅੰਕੜੇ ਨੇ, ਆਪਣੇ ਅੰਕੜੇ ਦੇਣਗੇ। ਗੱਲ ਇਹ ਵੀ ਪੰਜਾਬ ਦੀ ਜਿਹੜੀ ਪੈਸਾ ਆਉਣਾ ਉਹ ਲੇਟ ਨਾ ਹੋਵੇ, ਇਸ ਕਰਕੇ ਇਹਨਾਂ ਨੇ ਪਹਿਲਾਂ ਹੀ ਇਹ ਡਰਾਮੇ ਕਰਕੇ ਲੇਟ ਕੀਤਾ ਜਾਣ ਕੇ, ਕਿਉਂਕਿ ਹਾਊਸ 'ਚ ਇਹਨਾਂ ਨੇ ਇਹ ਕਹਿਣਾ ਸੀ ਵੀ ਪ੍ਰਾਈਮ ਮਿਨਿਸਟਰ ਸਾਨੂੰ ਟਾਈਮ ਨਹੀਂ ਦੇ ਰਹੇ। ਉਹ ਹੁਣ ਗੱਲ ਖਤਮ ਹੋ ਗਈ ਅੱਜ ਹਾਊਸ ਤੇ, ਹੁਣ ਜਾ ਕੇ ਹੋਮ
पर
ਜਿਹੜਾ
ਮਿਨਿਸਟਰ ਨੂੰ ਮਿਲ ਲੈਣਗੇ।
ਬਿੱਟੂ ਜੀ ਬਿੱਟੂ ਜੀ जिस तरह से सोलह सौ करोड़ रुपया या फिर प्रधानमंत्री
ਰਿਲੀਫ ਫੰਡ ਦੀ ਗੱਲ ਕਰਦੀ, ਉਹ ਕਹਿੰਦੇ ਕਿ ਕਿਸਾਨਾਂ ਦੇ ਖਾਤੇ 'ਚ ਪਾਣੇ ਨੇ, ਇਸ ਦਾ ਅਸਲੀ ਕੀ ਹੈ?
ਨਹੀਂ ਨਹੀਂ, ਦੇਖੋ, ਬਿਲਕੁਲ ਮੈਂ ਇਹ ਗੱਲ ਲੋਕਾਂ ਦੀ ਡਿਮਾਂਡ ਆ, ਇਹ ਲੋਕਾਂ ਦੀ ਡਿਮਾਂਡ ਆ, ਪਰ ਪੈਸਾ ਹਰ ਇੱਕ ਚੀਜ਼ ਅਲੱਗ-ਅਲੱਗ ਮਿਲਣਾ ਹੈ। ਪੰਜਾਬ ਸਰਕਾਰ ਨੂੰ ਅਲੱਗ ਮਿਲਣਾ ਹੈ, ਹਾਂਜੀ, ਵੱਖ-ਵੱਖ ਸਕੀਮਾਂ 'ਚ ਅਲੱਗ ਮਿਲਣਾ ਹੈ। ਉਹ ਤਾਂ ਇੱਕ ਸਿਸਟਮ ਆ, ਸਟੇਟ ਗਵਰਨਮੈਂਟ ਤੇ ਦੇਸ਼ ਦੀ ਜਿਹੜੀ ਸਰਕਾਰਾਂ ਸਰਕਾਰਾਂ ਤਾਂ ਜਿਹੜੀਆਂ ਇਹ ਕੰਮ ਇਕੱਠੀਆਂ ਹੀ ਕਰਦੀਆਂ ਉਹਦੇ ਵਿੱਚ।
पर बिट्टू जी ये
ਯਾਨੀ ਜਿਹੜਾ ਪੀਐਮ ਵਾਲਾ ਅਨਾਉਂਸਮੈਂਟ ਹੈ, ਉਹ ਸਿੱਧੀ ਸਰਕਾਰ ਦੇ ਖਾਤੇ ਚ ਆਊਗੀ?
ਦੇਖੋ, ਮੈਂ ਤੁਹਾਨੂੰ ਬਾਰ-ਬਾਰ ਜਿਵੇਂ ਕਿਹਾ ਏ, ਅਲੱਗ-ਅਲੱਗ ਸਕੀਮਾਂ ਦਾ ਪੈਸਾ ਏ, ਉਹ ਸਿੱਧਾ ਖਾਤਿਆਂ 'ਚ ਆਏਗਾ। ਜੇ ਜੇ ਆਵਾਸ ਯੋਜਨਾ ਹੈ, ਆਵਾਸ ਯੋਜਨਾ ਦਾ ਪੈਸਾ ਤਾਂ ਸਿੱਧਾ ਆਊਗਾ। ਇਸੇ ਤਰੀਕੇ ਨਾਲ ਜਿਹੜਾ ਹੋਰ ਪੈਸਾ ਏ, ਉਹ ਅਲੱਗ-ਅਲੱਗ ਸਕੀਮਾਂ ਦਾ ਸਿੱਧਾ ਆਏਗਾ। ਜਿਹੜਾ ਪੰਜਾਬ ਸਰਕਾਰ ਨੂੰ ਆਉਣਾ, ਆਖਰ ਸਰਕਾਰ ਦਾ ਵੀ ਤਾਂ ਨੁਕਸਾਨ ਹੋਇਆ ਨਾ, ਤੇ ਜਿਹੜਾ ਜਿਹੜਾ ਨੁਕਸਾਨ, ਸਾਰੀ ਜ਼ਮੀਨਾਂ ਕਿੰਨੀਆਂ ਤਬਾਹ ਹੋਈਆਂ, ਕਿਹੜੀ ਕਿਹੜੀ ਫਸਲ ਤਬਾਹ ਹੋਈ ਆ, ਉਹ ਡਾਟਾ ਤਾਂ ਹਜੇ ਪੰਜਾਬ ਸਰਕਾਰ ਨੇ ਦਿੱਤਾ ਹੀ ਨਹੀਂਗਾ।
पर बिट्टू जी ये बताएं कि एक तरफ
vidhan sabha 'ਚ ਇਹ ਬੋਲਿਆ ਨਾ ਵੀ ਹਜੇ ਅਸੀਂ ਡਾਟਾ, ਇਹਨੂੰ ਟਾਈਮ ਲੱਗੂਗਾ, ਤੇ ਹੋਮ ਮਿਨਿਸਟਰ ਨਾਲ ਉਹ ਗੱਲ ਕਰਨਗੇ ਕੱਲ ਨੂੰ ਜਾ ਕੇ, ਜਿਹੜਾ ਕਿ ਮੈਂ ਤਿੰਨ ਦਿਨਾਂ ਦਾ ਕਹਿ ਰਿਹਾ ਵੀ ਹੋਮ ਮਿਨਿਸਟਰ ਸਾਹਿਬ ਨੂੰ ਉਹ ਬੇਨਤੀ ਹੋਮ ਪੀਐਮਓ ਨੇ ਪ੍ਰਾਈਮ ਮਿਨਿਸਟਰ ਚੀਫ ਮਿਨਿਸਟਰ ਸਾਹਿਬ ਨੂੰ ਕੀਤੀ ਵੀ ਪਹਿਲਾਂ ਸਾਰੇ ਅੰਕੜੇ, ਜਿਹੜੀਆਂ ਟੀਮਾਂ ਆ ਕੇ ਤਿੰਨ ਤਿੰਨ ਦਿਨ ਉਰੇ ਘੁੰਮਦੀਆਂ ਰਹੀਆਂ, ਮੰਤਰੀ ਘੁੰਮਦੇ ਰਹੇ, ਉਹ ਸਾਰੀਆਂ ਜਿਹੜਾ ਡਾਟਾ ਹੈ ਉਹ ਹੋਮ ਮਿਨਿਸਟਰੀ ਕੋਲ ਆ, ਕਿਉਂਕਿ ਜਿਹੜੀ ਟੀਮ, ਚਾਹੇ ਉਹ ਜਲ ਸ਼ਕਤੀ ਮਿਨਿਸਟਰੀ ਸੀ, ਚਾਹੇ ਉਹ ਪਾਵਰ ਮਿਨਿਸਟਰੀ ਸੀ, ਚਾਹੇ ਉਹ ਐਗਰੀਕਲਚਰ ਮਿਨਿਸਟਰੀ ਸੀ, ਚਾਹੇ ਫਾਈਨਾਂਸ ਮਿਨਿਸਟਰੀ ਸੀ, ਉਹਦੀਆਂ ਟੀਮਾਂ ਦਾ ਸਾਰਾ ਭੇਜਣ ਦਾ ਕੰਮ ਉਹ ਹੋਮ ਮਿਨਿਸਟਰੀ ਦਾ ਸੀ। ਤੇ ਹੁਣ ਅੱਜ ਇਸ ਗੱਲ ਤੇ ਸੀਐਮ ਸਾਹਿਬ ਨੇ ਔਨ ਫਲੋਰ ਆਫ ਹਾਊਸ ਇਹ ਗੱਲ ਕਹੀ ਆ।
ਵੱਧ ਫੰਡਾਂ ਦੀ ਵੀ ਮੰਗ ਕਰ ਰਹੇ ਨੇ, ਕਹਿੰਦੇ ਰਿਲੀਫ ਚਾਹੀਦਾ,
अब पर बताएं कि एक तरफ
ਅਰੇ ਮਿਲਣ ਤਾਂ ਸਹੀ,
ਸਪੈਸ਼ਲ ਪੈਕੇਜ ਦਿਓ।
एक तरफ भाज एक मिनट खड़ जा रवि, एक तरफ एक तरफ आपकी मॉक सेशन चल रहा है, एक तरफ यहाँ पे सेशन चल रहा है, आप आपके एमएलए यहाँ क्यों नहीं आए?
ਹੁਣ ਕੱਲ ਜਾਣ ਤਾਂ ਸਹੀ। ਪਹਿਲਾਂ ਸੈਸ਼ਨ 'ਚ ਡਰਾਮਾ ਕਰਨਾ ਸੀ ਇਹਨਾਂ ਨੇ, ਇਹ ਗੱਲ ਦਾ ਕਹਿਣਾ ਸੀ। ਦੇਖੋ, ਇਹ ਤਾਂ ਇਹ ਤਾਂ ਇੱਕ ਬਿਊਟੀ ਆ, ਇਹ ਤਾਂ ਇੱਕ ਲੋਕਤੰਤਰ ਦੇ ਵਿੱਚ ਹਰ ਦਾ ਅਧਿਕਾਰ ਆ। ਕੋਈ ਮੀਡੀਆ ਰਾਹੀਂ ਗੱਲ ਕਹਿੰਦਾ ਏ, ਕੋਈ ਜਦੋਂ ਮਿੰਟ ਹੀ ਤੁਸੀਂ ਤੁਸੀਂ ਇਹ ਦੇਖੋ, ਮੈਂ ਕਹਿੰਦਾ ਚਾਹੇ ਨੰਬਰ ਕਿੰਨੇ ਵੀ ਆ। ਅੱਜ ਮੈਂ ਸਵੇਰੇ ਹੀ ਸੁਣ ਰਿਹਾ ਸੀ, ਸਪੀਕਰ ਸਾਹਿਬ ਨੇ ਉਹਨਾਂ ਨੂੰ ਮਿੰਟ ਦੋ ਦਿੱਤੇ ਆ। ਦੋ ਮਿੰਟ ਦੇ ਵਿੱਚ ਤੁਸੀਂ ਦੱਸੋ ਕੀ ਗੱਲ ਕੀਤੀ ਜਾ ਸਕਦੀ ਆ? ਇਹ ਤਾਂ ਲੋਕਾਂ ਦਾ, ਇਹ ਇੱਥੇ ਪਾਰਟੀ ਥੋੜੀ ਦੇਖਣੀ ਚਾਹੀਦੀ ਹੈ। ਇੱਥੇ ਤਾਂ ਇਹ ਸੀ ਵੀ ਲੋਕਾਂ ਦਾ ਭਾਈ ਤਬਾਹੀ ਹੋਈ, ਤੇ ਜਿਹੜੇ ਸਾਡੇ ਪ੍ਰਧਾਨ ਇਸ ਵੇਲੇ ਵਰਕਿੰਗ ਪ੍ਰੈਜ਼ੀਡੈਂਟ ਨੇ ਤੇ ਐਮਐਲਏ ਨੇ ਅਸ਼ਵਨੀ ਸ਼ਰਮਾ ਜੀ, ਉਹ ਤਾਂ ਉਸ ਇਲਾਕੇ ਚੋਂ ਵੀ ਆਉਂਦੇ ਆ। ਤੇ ਹੁਣ ਮੈਨੂੰ ਇਹ ਦੱਸੋ ਵੀ ਉਹ ਆਪਣੇ ਕਿਹੜੇ ਇਲਾਕੇ ਦੀ, ਕਿਹੜੇ ਪਿੰਡ ਦੀ ਦੋ ਮਿੰਟ 'ਚ ਗੱਲ ਦੱਸ ਸਕਦੇ ਸੀ? ਹੋਰ ਕੀ ਕਰਨ ਜਦੋਂ ਉਰੇ ਟਾਈਮ ਨਾ ਮਿਲੇ, ਉਰੇ ਕੋਈ ਗੱਲ ਨਾ ਹੋਵੇ? ਤੇ ਤੁਸੀਂ ਤੁਸੀਂ ਇਹ ਗੱਲ ਮਤਾ ਔਰ ਇਹ ਪਾਉਣਾ ਹੋਵੇ ਵੀ ਪ੍ਰਧਾਨ ਮੰਤਰੀ ਦੇ ਉਲਟ ਮਤਾ, ਤੁਸੀਂ ਜਾਂ ਤਾਂ ਫਿਰ ਰੱਖੋ, ਅਸੀਂ ਪੰਜਾਬ ਦੇ ਲਈ, ਲੋਕਾਂ ਦੇ ਲਈ ਕਰ ਲਾਂਗੇ, ਤੁਸੀਂ ਰੱਖੋ ਫਿਰ ਸਟੈਂਡ। ਤੇ ਇੱਕ ਪਾਸੇ ਤੁਸੀਂ ਪ੍ਰਧਾਨ ਮੰਤਰੀ ਦੇ ਉਲਟ ਮਤਾ ਪਾਉਂਦੇ ਹੋ ਤੇ ਦੂਜੇ ਪਾਸੇ ਚੱਲੇ ਹੋ ਹੁਣ ਹੋਮ ਮਿਨਿਸਟਰ ਸਾਹਿਬ ਕੋਲ ਮਿਲਣ। ਕੋਈ ਕਿਸੇ ਸਟੈਂਡ ਤੇ ਤਾਂ ਰਹੋ।
ਲੇਕਿਨ ਪੀਐਮ ਨੇ ਤੰਜ ਕੱਸਿਆ।
ਅੱਜ ਇੱਕ ਮਿੰਟ, ਇੱਕ ਮਿੰਟ, ਅੱਜ ਸਾਰੇ ਮੰਤਰੀ ਬੋਲੇ ਆ, ਸਾਰੇ ਮੰਤਰੀ ਬੋਲੇ ਆ ਵੀ ਅਸੀਂ ਆਪ ਦੇਖ ਲਾਂਗੇ ਜੀ, ਸਾਨੂੰ ਨਹੀਂ ਲੋੜ। ਪੰਜਾਬ ਦੇਸ਼ ਦਾ ਹਿੱਸਾ ਨਹੀਂਗਾ? ਤੇ ਪੰਜਾਬ ਦੇ ਪੰਜਾਬ ਦੇ ਲੋਕਾਂ ਦਾ ਦਿੱਲੀ ਤੇ ਸੈਂਟਰ ਤੇ ਹੱਕ ਨਹੀਂਗਾ?
फिर सीधा पैसा आ जाना चाहिए फिर, यदि सरकार बोल रही है कि हमें नहीं जरूरत।
ਮੈਂ ਕਹਿੰਦਾ ਮੈਂ ਮੈਂ ਇਸ ਗੱਲ 'ਚ ਮੈਂ ਨਹੀਂ ਪੈਂਦਾ। ਇਹ ਕੀ ਬੋਲਦੇ, ਇਹਨਾਂ ਦੇ ਨਾਲ ਕੀ ਫਰਕ ਪੈਂਦਾ ਏ? ਅਸੀਂ ਪੰਜਾਬ ਦੇ ਲੋਕਾਂ ਦਾ ਦੇਖਣਾ ਏ।
ਇਹ ਇਹ ਤਾਂ ਇਹ ਤਾਂ ਇਹ ਤਾਂ ਇੱਕ ਮਿੰਟ, ਇਹ ਤਾਂ ਚਾਹੁਣਗੇ ਨਾ ਆਵੇ, ਪੰਜਾਬ ਦੇ ਲੋਕਾਂ ਦਾ ਇਹੀ ਬੁਰਾ ਹਾਲ ਹੁੰਦਾ ਰਹੇ।
ਲੇਕਿਨ ਉਹਨਾਂ ਨੇ ਤੰਜ
ਇੱਕ ਗੱਲ, ਇੱਕ ਮਿੰਟ, ਇੱਕ ਹੋਰ ਗੱਲ ਕਹੀ, ਇੱਕ ਹੋਰ ਗੱਲ ਕਹੀ, ਜਦੋਂ ਭਗਵੰਤ ਮਾਨ ਸਾਹਿਬ ਨੇ ਕਿਹਾ ਵੀ ਸਾਰਾ ਪੰਜਾਬੀ ਦੁਨੀਆ 'ਚ ਤਰੱਕੀ ਕਰ ਰਿਹਾ, ਹਰ ਸੂਬੇ 'ਚ ਪੰਜਾਬੀ ਤਰੱਕੀ ਤਰੱਕੀ ਕਰ ਰਹੇ ਆ ਜਾ ਕੇ, ਤੇ ਪੰਜਾਬ ਦੇ ਵਿੱਚ ਕਿਉਂ ਨਹੀਂ ਪੰਜਾਬੀ ਤਰੱਕੀ ਕਰ ਰਹੇ? ਕਿਉਂਕਿ ਤੁਸੀਂ ਬੈਠੇ ਹੋ, ਤੁਹਾਡੀ ਸਰਕਾਰ ਬੈਠੀ ਆ ਉਰੇ, ਪੰਜਾਬ ਦੇ ਸਰਕਾਰ ਆਮ ਆਦਮੀ ਦੀ ਆ, ਤਾਂ ਪੰਜਾਬੀ ਤਰੱਕੀ, ਪੰਜਾਬ ਤਰੱਕੀ ਤਾਂ ਨਹੀਂ ਕਰ ਰਿਹਾ।
ਮੁੱਖ ਮੰਤਰੀ ਸਾਹਿਬ ਕਹਿੰਦੇ
ਅੱਜ ਨਕਲੀ ਵਿਧਾਨ ਸਭਾ ਚੱਲ ਰਹੀ ਹੈ ਉਨੱਤੀ ਚ।
ਉਨੱਤੀ ਦੇ ਵਿੱਚ ਕਹਿੰਦੇ ਪਾਰਲੀਮੈਂਟ ਵੀ ਨਕਲੀ ਚੱਲੂਗੀ।
ਬਾਈ ਮੋਦੀ ਜੀ, ਮੋਦੀ ਜੀ ਤੀਜੀ ਵਾਰ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਉਨੱਤੀ ਤੱਕ, ਤੇ ਸਭ ਤੋਂ ਵੀਹ ਤੋਂ ਉੱਤੇ ਸੂਬਿਆਂ ਦੇ ਚੀਫ ਮਿਨਿਸਟਰ ਨੇ।
ਤੁਸੀਂ ਉੱਧਰ ਨਹੀਂ ਗਏ ਬਿੱਟੂ ਜੀ।
ਇਹਨਾਂ ਦੀ ਤਾਂ ਦੋ ਜਗ੍ਹਾ ਸਰਕਾਰ ਸੀ, ਇੱਕ ਨਿਬੜ ਗਈ, ਇੱਕ ਨਿਬੜ ਗਈ। ਉਨੱਤੀ ਦੀ ਗੱਲ ਬਾਅਦ ਚ ਕਰਨ, ਪਹਿਲਾਂ ਸਤਾਈ ਦੇ ਵਿੱਚ ਆਪਣਾ ਕੰਮ ਨਿਬੜਦਾ ਦੇਖਣਗੇ। ਇਹ ਇਹ ਗੱਲ ਸਤਾਈ ਦੀ ਕਰਨ, ਉਨੱਤੀ ਦੀ ਨਹੀਂ, ਸਤਾਈ ਦੀ।
ਬਿੱਟੂ ਜੀ ਤੁਸੀਂ ਬਿੱਟੂ ਜੀ ਤੁਹਾਨੂੰ ਬਿੱਟੂ ਜੀ ਬਿੱਟੂ, ਤੁਹਾਨੂੰ ਪਤਾ ਸੀ ਮਤਾ ਅੱਜ ਖਿਲਾਫ ਹੈ ਕੇਂਦਰ, ਤੁਸੀਂ ਆਏ।
ਅਸੀਂ ਭੱਜਣ ਵਾਲਿਆਂ ਚੋਂ ਥੋੜੀ ਆ, ਅਸੀਂ ਪੰਜਾਬੀ ਆ। ਮੈਂ ਕਿਹਾ ਮੈਂ ਸਾਹਮਣਾ ਕਰਦਾ, ਜਾ ਕੇ ਦੇਖਦੇ ਕਿਹੜਾ ਮਤਲਬ। ਫਿਰ ਅੱਖਾਂ 'ਚ ਅੱਖਾਂ ਪਾ ਕੇ ਜਦੋਂ ਦੇਖੀਆਂ, ਫਿਰ ਜਦੀ ਕਹਿਤਾ ਵੀ ਹੋਮ ਮਿਨਿਸਟਰ ਕੋਲ ਮੈਂ ਚੱਲਿਆ ਮਿਲਣ।
ਪਰ ਪ੍ਰਤਾਪ ਬਾਜਵੇ ਨੇ ਸਾਈਨ ਵੀ ਕੀਤੀ ਸੀਗੀ। ਪ੍ਰਤਾਪ ਬਾਜਵੇ ਨੇ ਕਿਹਾ ਕਿ ਤੁਸੀਂ ਮੁੱਖ ਮੰਤਰੀ ਸਾਹਿਬ ਨੂੰ ਕਿਹਾ ਕਿ ਤੁਸੀਂ ਗੱਲ ਕਰਦੇ ਹੋ ਤੁਹਾਡੇ ਨਾਲ।
ਦੇਖੋ, ਜਿਹੜੀ ਗੱਲ ਵਿਧਾਨ ਸਭਾ ਦੀ ਗੱਲ ਆ, ਉਹ ਕੀ ਕਰਦੇ ਆ ਕੀ ਨਹੀਂ ਕਰਦੇ। ਦੇਖੋ, ਇਹ ਗੱਲਾਂ ਜਿਹੜੀਆਂ ਹਰ ਵੇਲੇ ਟਿਚਰਾਂ ਜੀਆਂ ਨੇ ਨਾ, ਇਹ ਚੰਗੀਆਂ ਨਹੀਂ ਲੱਗਦੀਆਂ। ਤੁਸੀਂ ਘੰਟਾ ਗੱਲ ਕਰਦੇ ਹੋ, ਦੋ ਘੰਟੇ ਗੱਲ ਕਰਦੇ ਹੋ, ਤੁਸੀਂ ਦੱਸੋ ਮੈਂ ਕੀ ਗੱਲ ਕਰਾਂ?
ਤੁਹਾਡੀ ਹੁੰਦੀ ਹੈ ਗੱਲ ਮੁੱਖ ਮੰਤਰੀ ਸਾਹਿਬ?
ਤੁਸੀਂ ਤੁਸੀਂ ਮੈਨੂੰ ਸਮਝਾਓ ਵੀ ਮੈਂ ਕੀ, ਮੈਂ ਤੁਹਾਡੇ ਰਾਹੀਂ ਗੱਲ ਕਰ ਰਿਹਾ।
ਪਰ ਬਾਰ
ਮੇਰੀ ਗੱਲ ਉਹ ਟੈਲੀਫੋਨ ਤੇ ਗੱਲ ਨਾ ਛੱਡੋ, ਮੇਰੀ ਤੁਹਾਡੇ ਸਾਹਮਣੇ ਗੱਲ ਹੋ ਰਹੀ, ਦੱਸੋ ਕੀ ਕਹਿਣਾ ਹੈ?
ਪਰ ਬਾਰਾਂ ਹਜ਼ਾਰ ਕਰੋੜ ਰੁਪਏ ਦਾ ਹਾਲੇ ਤੱਕ ਪੰਜਾਬ ਦੀ ਜਨਤਾ ਨੂੰ ਸਮਝ ਨਹੀਂ ਆ ਰਹੀ।
ਕੀ ਖਾ ਗਏ? ਹਾਂ,
ਉਹ ਤਾਂ ਕਹਿੰਦੇ ਖਾਧਾ ਨਹੀਂ ਹੈਗਾ।
ਇਹ ਖਾ ਲੈ, ਹੱਦ ਹੋ ਗਈ। ਜਿਹੜੇ ਗੋਲ ਢਿੱਡ ਹੋਏ ਆ ਬਾਨਵੇਂ ਤਰਾਨਵੇਂ ਦੇ, ਉਹ ਐਵੇਂ ਥੋੜੀ ਹੋ ਗਏ। ਉਹ ਸਾਰਾ ਜਿਹੜਾ ਬਾਰਾਂ ਹਜ਼ਾਰ ਕਰੋੜ ਰੁਪਈਆ ਉਹ ਖਾ ਗਏ। ਇਸ ਕਰਕੇ ਅੱਜ ਹੁਣ ਫੇਰ ਤਾਂ ਹੀ ਜਿਹੜੇ ਲੋਕ ਕਹਿ ਰਹੇ ਆ ਨਾ, ਜਿਹੜਾ ਕੱਲ ਵੀ ਮੰਤਰੀ ਜੀ ਆ ਕੇ ਉਹ ਗੱਲ ਕਹਿ ਗਏ, ਉਹ ਗੱਲ ਇਸੇ ਕਰਕੇ ਕਿ ਵੀ ਹਰ ਪੰਜਾਬ ਦਾ ਬੰਦਾ ਦੁਹਾਈ ਪਾ ਰਿਹਾ। ਉਹ ਬਾਹਰਲੇ ਮੰਤਰੀ ਆ ਰਹੇ ਆ ਸੂਬਿਆਂ ਦੇ, ਪਰ ਜਦ ਸਾਨੂੰ ਮਿਲ ਰਹੇ ਆ ਕਹਿੰਦੇ ਯਾਰ ਹਰ ਬੰਦਾ ਤੁਹਾਡਾ ਇਹ ਕਹਿ ਰਿਹਾ ਵੀ ਪੰਜਾਬ ਸਰਕਾਰ ਨੂੰ ਨਾ ਪੈਸਾ ਦੇ ਦਿਓ, ਇਹ ਖਾ ਜਾਣਗੇ ਪੈਸਾ। ਲੋਕਾਂ ਦਾ ਆਪ ਇਹ ਗੱਲ ਕਹਿਣੀ ਆ ਸਾਰਿਆਂ ਨੂੰ। ਉਹ ਤਾਂ ਬਾਹਰੋਂ ਆਉਂਦੇ ਆ ਤੇ ਬਾਹਰੋਂ ਇਹ ਗੱਲ ਸੁਣ ਕੇ ਜਾਂਦੇ ਆ ਵੀ ਪੰਜਾਬੀ ਤੁਹਾਡੇ ਯਾਰ ਕਹਿ ਰਿਹਾ ਤੁਹਾਡੀ ਸਰਕਾਰ ਨੂੰ ਪੈਸਾ ਨਾ ਦਿਓ। ਇਸ ਕਰਕੇ ਲੋਕਾਂ ਦਾ
ਲੇਕਿਨ
ਸਰਕਾਰ ਨੇ ਇੱਕ ਫੰਡ ਬਣਾਇਆ ਹੈਗਾ,
ਵਿਸ਼ਵਾਸ ਉੱਠ ਚੁੱਕਿਆ।
ਬਿੱਟੂ ਜੀ, ਉਹ ਕਹਿੰਦੇ
ਮਿਸ਼ਨ ਚੜ੍ਹਦੀ ਕਲਾ।
ਮੁੱਖ ਮੰਤਰੀ ਮਿਸ਼ਨ ਚੜ੍ਹਦੀ ਕਲਾ ਬਣਾਇਆ ਹੈਗਾ।
ਅਸੀਂ ਯੂਜ਼ ਨਹੀਂ ਕਰ ਸਕਦੇ, ਭਾਵੇਂ ਐਸਡੀਆਰਐਫ ਹੋਏ, ਅਸੀਂ ਕਹਿੰਦੇ ਯੂਜ਼ ਨਹੀਂ ਕਰ ਸਕਦੇ।
ਯਾਰ ਗੱਲ ਤੁਸੀਂ ਇਹ ਦੱਸੋ ਵੀ ਹੈਗਾ ਜਾਂ ਨਹੀਂ?
कह रहे हैं एंट्री है लेकिन यूज नहीं कर सकते, बड़े सारे
ਉਹ ਕਹਿੰਦੇ ਐਂਟਰੀ ਹੈਗੀ ਹੈ, ਪੈਸੇ ਪਏ ਨੇ।
ਹਾਂ, ਉਹ ਜਿੰਨਾ ਦੇ ਸਕਦੇ ਉਹਨਾਂ ਤਾਂ ਦਿਓ।
नॉर्म्स हैं, ये सब बोलते हैं।
ਚੜ੍ਹਦੀ ਕਲਾ ਫੰਡ,
ਮੈਂ ਕਹਿੰਦਾ ਜਿਹੜਾ ਵੀ ਉਹਨਾਂ ਦਾ ਹੈ, ਜਿੰਨਾ ਪੈਸਾ ਉਹ ਦੇ ਸਕਦੇ ਉਹ ਤਾਂ ਦੇਣ।
ਚੜ੍ਹਦੀ ਕਲਾ ਫੰਡ।
ਬਾਕੀ ਹੋਰ ਅੱਜ ਆਪ ਮੁੱਖ ਮੰਤਰੀ ਸਾਹਿਬ ਨੇ ਗੱਲ ਕੀਤੀ ਆਪ ਵੀ ਸਪੈਸ਼ਲ ਸਪੈਸ਼ਲ ਜਿਹੜਾ ਏ ਹੜ੍ਹਾਂ ਦੇ ਲਈ ਪੈਕੇਜ ਦੇ ਵਿੱਚ ਅਸੀਂ ਗੱਲ ਕਰਾਂਗੇ, ਫੇਰ ਅਸੀਂ ਪਚਾਸੀ ਸੌ ਰੁਪਈਆ ਦੇ ਸਕਦੇ ਹਾਂ। ਹੁਣ ਉਹ ਗੱਲ ਅੱਜ ਹੋਮ ਮਿਨਿਸਟਰ ਕੋਲ ਜਾਣਗੇ ਨਾ ਕੱਲ, ਤੇ ਉਹ ਸਾਰੀਆਂ ਗੱਲਾਂ ਉੱਥੇ ਸਾਂਝੀਆਂ ਹੋਣਗੀਆਂ। ਜਦੋਂ ਅੱਜ ਤੱਕ ਗਏ ਹੀ ਨਹੀਂ ਗਏ, ਡਰਾਮਾ ਹੀ ਉਰਿਆ ਕਰਨਾ ਸੀ ਵਿਧਾਨ ਸਭਾ ਦਾ, ਇਹਨਾਂ ਨੇ ਡਰਾਮਾ ਕਰਨਾ ਸੀ ਪ੍ਰਧਾਨ ਮੰਤਰੀ ਜੀ ਦੇ ਮਤਾ ਉਲਟ ਲਿਆ ਕੇ। ਮੈਂ ਉਹਦਾ ਬਹੁਤ ਡਟ ਕੇ ਵਿਰੋਧ ਕਰਦਾ ਤੇ ਮੈਂ ਲੋਕਾਂ ਨੂੰ ਦੱਸਣਾ ਚਾਹੁੰਦਾ ਵੀ ਬਾਰ-ਬਾਰ ਇਹਨਾਂ ਨੂੰ ਕਿਹਾ ਗਿਆ। ਅੱਜ ਮੈਂ ਕਹਿਣ ਵੀ ਆਇਆ ਸੀ, ਅੱਜ ਮੈਂ ਮੀਡੀਆ ਦੇ ਮੂਹਰੇ ਅੱਜ ਕਹਿਣਾ ਸੀ, ਇਹ ਚੰਗੀ ਗੱਲ ਆ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਭਗਵੰਤ ਮਾਨ ਸਾਹਿਬ ਸੀਐਮ ਨੇ ਆਪ ਮੰਨ ਲਿਆ ਵੀ ਮੈਂ ਕੱਲ ਹੋਮ ਮਿਨਿਸਟਰ ਸਾਹਿਬ ਨੂੰ ਮਿਲਣ ਚੱਲਿਆ। ਨਹੀਂ, ਮੈਂ ਇਸੇ ਕਰਕੇ ਆਇਆ ਸੀ, ਮੈਂ ਸੀਐਮ ਨੂੰ ਮਿਲਣਾ ਵੀ ਸੀ, ਜੇ ਨਹੀਂ ਮਿਲਦਾ ਮੈਂ ਆਫਿਸ 'ਚ ਦਰਜ ਕਰਾਉਂਦਾ ਵੀ ਤੁਹਾਨੂੰ ਪੀਐਮਓ ਬਾਰ-ਬਾਰ ਇਹ ਗੱਲ ਚੈ ਕਹਿ ਚੁੱਕਿਆ ਏ ਵੀ ਇਹ ਸਾਰੇ ਅੰਕੜੇ ਆ ਜਿਹੜੇ ਉਹ ਹੋਮ ਮਿਨਿਸਟਰੀ ਕੋਲ। ਕਿਸੇ ਇਨਸਾਨ ਦੀ ਗੱਲ ਨਹੀਂ ਗੀ, ਗੱਲ ਗੱਲ ਇਹ ਆ ਵੀ ਹੋਮ ਦਾ ਮਹਿਕਮਾ, ਹੋਮ ਮਿਨਿਸਟਰੀ ਉਹ ਮਹੱਤਵਪੂਰਨ ਆ। ਜਿਵੇਂ ਤੁਹਾਡੀ ਚੀਫ ਮਿਨਿਸਟਰ ਦੀ ਕੁਰਸੀ ਦੀ ਗੱਲ ਆ, ਉੱਥੇ ਕੌਣ ਆ, ਕੋਈ ਵੀ ਹੋ ਸਕਦਾ, ਪਰ ਜੇ ਤੁਸੀਂ ਹੋਮ ਮਿਨਿਸਟਰੀ ਦੀ ਟੀਮਾਂ ਰਿਲੀਫ ਦੇ ਵਿੱਚ ਜ਼ਿੰਮੇਵਾਰੀ ਉਹਨਾਂ ਦੀ ਆ, ਇਹ ਰੂਲ ਨੇ, ਤੁਸੀਂ ਕਿਉਂ ਨਹੀਂ ਜਾਂਦੇ ਉਹਨਾਂ ਕੋਲ?
ਉਹ ਬਾਰ-ਬਾਰ ਇੱਕ ਕਹਿ ਰਹੇ ਨੇ, ਕਹਿੰਦੇ
ਪਰ ਮਿਸ਼ਨ ਚੜ੍ਹਦੀ ਕਲਾ ਬਣਾਇਆ ਗਿਆ ਹੈਗਾ।
ਉਹ ਯਾਰ ਸਾਰਾ ਪੈਸਾ ਬਾਰਾਂ ਸੌ ਬਾਰਾਂ ਹਜ਼ਾਰ ਕਰੋੜ ਖਾ ਕੇ ਨਹੀਂ ਬਣਿਆ, ਢਿੱਡ ਭਰਿਆ ਇਹਨਾਂ ਦਾ। ਮਿਸ਼ਨ ਤਾਂ ਜਾ ਜਾ ਜਿਹੜੇ ਮੰਤਰੀ ਨੇ ਉਹ ਤੰਗ ਕਰ ਰਹੇ ਆ, ਇਹਨਾਂ ਦੇ ਪੁਲਿਸ ਦੇ ਆਫੀਸਰ ਜਾਂਦੇ ਆ, ਪੋਲਿਊਸ਼ਨ ਬੋਰਡ ਦੇ ਜਾਂਦੇ ਆ, এনवायरमेਂਟ ਦੇ ਜਾਂਦੇ ਆ, ਤੇ ਹਰ ਫੈਕਟਰੀ ਨੂੰ ਤਾਲਾ ਲਾਉਣ ਦੀ ਗੱਲ ਕਰਦੇ ਆ। ਜਿੰਨਾ ਚਿਰ ਤੁਸੀਂ ਪੰਜਾਹ ਲੱਖ ਰੁਪਈਆ ਨਹੀਂ ਜਮ੍ਹਾਂ ਕਰਾਓਗੇ, ਤੇ ਜਿਵੇਂ ਉਹ ਮੁਰਗਿਆਂ ਨੂੰ ਫੜ ਫੜ ਮੰਤਰੀ ਆ ਜਿਹੜੇ ਉਹ ਸੀਐਮ ਮੂਹਰੇ ਲਿਆਉਂਦੇ ਆ, ਤੇ ਉਹ ਪੈਸੇ ਜਾਣੇ ਕਿੱਥੇ ਆ, ਜਾਣੇ ਕਿੱਥੇ ਆ? ਜੇ ਇਹ ਸੱਚੇ ਹੋਣ ਤੇ ਉਹ ਸਿੱਧਾ ਪੈਸਾ ਜਿਹੜੇ ਲੋਕਾਂ ਦੇ ਇਹਨਾਂ ਕੋਲ ਤਾਂ ਰਿਕਾਰਡ ਹੈਗਾ ਏ, ਜਿਨ੍ਹਾਂ ਦੀਆਂ ਛੱਤਾਂ, ਇੱਕ ਮਿੰਟ, ਜਿਨ੍ਹਾਂ ਦੀਆਂ ਛੱਤਾਂ ਟੁੱਟੀਆਂ, ਜਿਨ੍ਹਾਂ ਦੇ ਘਰ ਚਲੇ ਗਏ, ਜਿਨ੍ਹਾਂ ਦੇ ਪੋਲਟਰੀ ਫਾਰਮ ਰੁੜ ਗਏ, ਜਿਨ੍ਹਾਂ ਦੇ ਡੰਗਰ ਰੁੜ ਗਏ, ਸਿੱਧਾ ਖਾਤਿਆਂ 'ਚ ਪਵਾ ਦੇਣ ਪੈਸਾ ਉਹਨਾਂ ਦਾ। ਇਹ ਆਪ ਕਿਉਂ ਲੈ ਰਹੇ ਆ ਪੈਸਾ?
ਉਹ ਕਹਿੰਦੇ ਕਿ ਐਮਪੀ ਵਗੈਰਾ ਫੰਡ ਦੇ ਸਕਦੇ ਨੇ, ਤੁਸੀਂ ਦਿਓਗੇ ਸਰ?
ਇਹ ਇਹ ਤਾਂ ਇਹ ਇਹ ਤਾਂ ਇਹਨਾਂ ਦੇ ਜਿਹੜੇ ਘਰ ਲੋਕਾਂ ਦੇ ਰੁੜੇ ਆ, ਇਹ ਆਪਣੇ ਇੱਕ ਅਲੀਸ਼ਾਨ ਬੰਗਲੇ ਬਣਾਉਣਾ ਚਾਹੁੰਦੇ ਆ ਉਹਦੇ ਨਾਲ। ਜਿਹੜੇ ਲੋਕਾਂ ਦਾ ਸਾਰਾ ਕਾਰੋਬਾਰ ਰੁੜ ਗਿਆ, ਇਹ ਆਪਣੇ ਕਾਰੋਬਾਰ ਸ਼ੁਰੂ ਕਰਨਾ ਚਾਹੁੰਦੇ। ਗੱਲ ਇੰਨੀ ਹੈ।
ਇੱਕ ਬਿੱਟੂ ਜੀ, ਉਹ ਕਹਿੰਦੇ ਨੇ ਵੀ ਮਿਨਿਸਟਰ ਆ ਰਹੇ ਨੇ, ਕਹਿੰਦੇ ਡਿਜ਼ਾਸਟਰ ਟੂਰਿਜ਼ਮ ਕਰਨ ਆਉਂਦੇ ਨੇ, ਫੋਟੋ ਖਿਚਾਉਂਦੇ ਨੇ, ਬਾਅਦ ਦੇ ਵਿੱਚ ਪੁੱਠਾ ਬਿਆਨ ਦੇ ਦਿੰਦੇ ਆ।
ਇਹ ਉੱਥੇ ਇਹੀ ਕੁਝ ਕਰਦੇ ਰਹੇ ਨਾ ਤਿੰਨ ਸਾਲ, ਇਹਨਾਂ ਨੂੰ ਪਤਾ, ਇਹ ਇਹੀ ਕੁਝ ਕਰਦੇ ਰਹੇ ਆ ਜਾ ਕੇ ਉੱਥੇ। ਮੁੱਖ ਮੰਤਰੀ ਸਾਹਿਬ ਚਾਰ ਚਾਰ ਦਿਨ ਜਿਹੜਾ ਗਾਇਬ ਰਹਿੰਦੇ ਸੀ ਉੱਥੇ ਹੀ ਇਹ ਇਹ ਉਹ ਕੰਮ ਕਰਦੇ ਸੀ ਉਹ ਕਮਰਿਆਂ 'ਚ।